ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਰੋਡ ਉੱਤੋਂ ਦੀ ਲੰਘੇ ਜਾ ਰਹੇ ਸੀ, ਆਹ ਨਾ ਇੱਕ ਟਰੈਕਟਰ ਖੜਾ ਸਕਾਟ, ਵਿਕਿਆਊ ਹੈ, ਖੜਾ ਕਬਾੜ 'ਚ ਹੈ। ਇਹ ਪ੍ਰੇਮ ਕਬਾੜੀਏ ਦੇ ਖੜਾ, ਮਿੱਠੂ ਕਬਾੜੀਏ ਦਾ ਭਾਈ ਹੈ। ਉਹ ਗਾਹਾਂ ਦੇਖੋ ਬੈਨਰ ਲੱਗਿਆ ਹੋਇਆ ਮਿੱਠੂ ਕਬਾੜੀਏ ਦਾ ਸਾਹਮਣੇ। ਇਹ ਜਮਾ ਰੋਡ ਤੇ ਹੀ ਖੜਾ 36 30 36। ਮੈਂ ਤਾਂ ਇਹ ਪਹਿਲਾ ਟਰੈਕਟਰ ਦੇਖਿਆ ਖੜਾ ਇਹ ਕਬਾੜ 'ਚ ਆ ਮਾਨਸਾ। ਬਾਕੀ ਇਹਦਾ ਆਪਾਂ ਮਾਡਲ ਦੇਖਦੇ ਹਾਂ। ਮਾਡਲ ਇਹਦਾ 1973 ਮਾਡਲ ਹੈ ਭਾਈ। ਮੈਂ ਤਾਂ ਪਹਿਲੀ ਵਾਰ ਦੇਖਿਆ ਇਹ ਟਰੈਕਟਰ। 35 ਦੇ ਦੇਖੇ ਸੀ, ਇਹ 30 36 ਨਵੀਂ ਹੈ। ਇਹਦੇ ਸਲੈਂਸਰ ਵੀ ਅਲੱਗ ਤੋਂ ਆ। ਬਾਕੀ ਟਾਇਰ ਟੂਰ ਖੜੇ ਦੀ ਸੁੱਕ ਗਏ, ਵਧੀਆ ਟਾਇਰ ਪਏ ਆ ਨਵੇਂ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਖੜਾ ਕਬਾੜ 'ਚ ਇਹ ਮਾਨਸਾ। ਗੁੱਡੀਅਰ ਦੇ ਟਾਇਰ ਹੈ, 12 4 28 ਦੇ ਟਾਇਰ ਆ ਮਗਰਲੇ, ਮੂਹਰਲੇ ਵੀ ਵਧੀਆ ਪਏ ਆ ਟਾਇਰ। ਆਹ ਦੇਖੋ, ਦੇਖਦੇ ਇਹਨੂੰ ਸਾਰੇ ਨੂੰ। ਕੈ ਸਿਲੰਡਰ ਆ ਇਹ? ਆਹ ਸੀ ਭਾਈ, ਤਿੰਨ ਸਿਲੰਡਰ ਇੰਜਨ ਇਹਦਾ। ਜਮਾ ਰੋਡ ਤੇ ਖੜਾ ਇਹ ਮਾਨਸਾ, ਮਾਨਸਾ ਨੂੰ ਜਾਂਦਾ ਜਿਹੜਾ ਇਧਰ। 30 36 1973 ਮਾਡਲ ਹੈ, ਕਬਾੜ 'ਚ ਹੀ ਖੜਾ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਮੈਂ ਤਾਂ ਪਹਿਲਾ ਟਰੈਕਟਰ ਦੇਖਿਆ ਖੜਾ ਇਹ ਕਬਾੜ 'ਚ ਹੈ। ਇਹਨੂੰ ਦੇਖ ਮੈਂ ਲੰਘਦਾ ਸੀ, ਲੰਘਦੇ ਲੰਘਦੇ ਨੇ ਦੇਖ ਲਿਆ। ਜੇ ਕਿਸੇ ਭਰਾ ਨੇ ਖਰੀਦਣਾ ਹੋਵੇ, ਸਕਾਟ ਦਾ ਟਰੈਕਟਰ ਹੈ ਇਹ। ਡੀਜ਼ਲ ਵੀ ਪਿਆ ਟੈਂਕੀ 'ਚ। ਸੀਟ ਸੂਟ ਵੀ ਦੂਜੀ ਹੈ ਇਹਦੇ, ਫੋਰਡ ਵਾਂਗੂ ਜਿਵੇਂ ਪਹਿਲਾਂ ਆਉਂਦੀ ਸੀ ਆਦੇ। ਤੇ ਇੱਧਰ ਖੜਾ ਭਾਈ ਮਹਿੰਦਰਾ ਤੇ ਸ਼ੋਅ ਜੀ ਲਹੀ ਖੜੀ ਹੈ। 434 ਹੈ ਵੀ, 434। ਇਹਦਾ ਮਾਡਲ ਮੂਡਲ ਪਤਾ ਨਹੀਂ ਕਿੰਨਾ ਪਤੰਦਰ ਦਾ। ਇਹ ਗੈਸ ਸਿਲੰਡਰ ਹੈ, ਇਹ ਚਾਰ ਸਿਲੰਡਰ ਇੰਜਨ ਖੜਾ, ਜੇ ਕਿਸੇ ਭਰਾ ਨੇ ਲੈਣਾ ਹੋਵੇ। ਮਹਿੰਦਰਾ, ਮਹਿੰਦਰਾ ਵਾਲਿਆਂ ਦਾ। ਆਹ ਸੀ ਇਹਦਾ ਸਾਰਾ ਡਾਟਾ ਲਿਖਿਆ ਹੋਇਆ। ਆਹ ਦੇਖੋ, ਤੇ ਆਹ ਤਾਂ ਬੜਾ ਯੂਨੀਕ ਟਰੈਕਟਰ ਹੈ ਯਾਰ। ਆਹ ਖੜਾ ਸਕਾਟ, ਇਹ ਕਿਸੇ ਭਰਾ ਨੇ ਲੈਣਾ ਹੋਵੇ। ਇਹ ਬਾਬਾ ਕਦੋਂ ਕੁ ਲੈ ਕੇ ਆਂਦਾ ਟਰੈਕਟਰ?
7-8 ਦਿਨ ਹੋ ਗਏ।
7-8 ਦਿਨ ਹੋ ਗਏ। ਚੱਲਦਾ ਹੈ? ਆਹ ਵੀ ਸਟਾਰਟ ਹੁੰਦਾ ਭਾਈ, ਜੇ ਕਿਸੇ ਨੇ ਲੈਣਾ ਹੋਵੇ। ਤੇ ਉਹ ਤਾਂ ਹੁੰਦੀ ਹੁੰਦਾ ਆਹ।
ਸਕੋਟ ਅੰਦਰ ਵੀ ਖੜਾ, ਕਿੱਥੇ ਜੀ? ਇੱਧਰ ਆ ਦਿਖਾਉਂਗੇ। ਆਹ ਦੇਖੋ ਬਾਈ, ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਤੁਸੀਂ। ਨੰਬਰ ਹੈ ਨਹੀਂ ਇਹਨਾਂ ਦਾ, ਤੁਹਾਨੂੰ ਮਾਨਸਾ ਆਉਣਾ ਪਊਗਾ। ਮਾਨਸਾ ਕੈਂਚੀਆਂ ਦੇ ਜਮਾ ਰੋਡ ਤੇ ਖੜੇ ਆ ਇਹ। ਮਹਿੰਦਰਾ ਵੀ ਖੜਾ, ਵੇਟ ਬੂਟ ਵੀ ਲੱਗੇ ਹੋਏ ਆ ਮਹਿੰਦਰੇ ਦੇ ਤਾਂ। ਤੇ ਆਹ ਸਕਾਟ ਹੈ 30।